ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਲੌਕੇ ਦੇ ਵਿੱਚ। ਲੌਕੇ ਪਿੰਡ ਆ ਜਿਹੜਾ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਗਿਆ। ਤੇ ਜਦੋਂ ਤੁਸੀਂ ਜੀਰੇ ਤੋਂ ਮਖੂ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ ਤਾਂ ਤੁਹਾਨੂੰ ਮਿੱਤਰੋ ਰਸਤੇ ਦੇ ਉੱਤੇ ਹਾਈਵੇ ਦੇ ਉੱਤੇ ਲੱਗਿਆ ਬੋਰਡ ਮਿਲੂਗਾ ਪਿੰਡ ਢੰਡੀਆਂ ਦਾ, ਜਿੱਥੇ ਪਿਸਟਲ ਸਾਹਣ ਆ ਮਿੱਤਰੋ, ਸਮੁੰਦਰ ਸਾਹਣ ਆ, ਤੁਸੀਂ ਗੋਰੇ ਵੀਰ ਨੂੰ ਜਾਣਦੇ ਆ। ਉਹ ਪਿੰਡ ਦੇ ਵਿੱਚ ਉਹਦੀ ਰਸਤਾ ਲੰਘ ਕੇ ਆਉਂਦਾ ਵਾ ਮਿੱਤਰੋ ਚੱਬੇ ਪਿੰਡ ਦੇ ਵਿੱਚ, ਤੇ ਚੱਬੇ ਪਿੰਡ ਤੋਂ ਬਾਅਦ ਜਿਹੜਾ ਤੀਜਾ ਪਿੰਡ ਆ ਜਾਂਦਾ ਉਹ ਲੌਕੇ ਪਿੰਡ ਆ। ਤੇ ਮਿੱਤਰੋ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਤੀਜੀ ਪੀੜ੍ਹੀ ਆ, ਵਪਾਰ ਲਾਈਨ ਦੇ ਵਿੱਚ ਵੱਡਾ ਨਾਮ ਆ ਬਾਈ ਹੁਣਿਆਂ ਦਾ। ਅੱਜ ਫੇਰ ਆਪਾਂ ਉਸੇ ਵਪਾਰ ਲਾਈਨ ਦੇ ਵਿੱਚੋਂ ਜਾਨਵਰ ਤੁਹਾਨੂੰ ਛੇ ਵਿਖਾਉਣੇ, ਇੱਕ ਮੱਝ, ਇੱਕ ਕੱਟਾ ਤੇ ਚਾਰ ਦਿਖਾਉਣੀਆਂ ਤੁਹਾਨੂੰ ਗਾਵਾਂ। ਕਰਦੇ ਹਾਂ ਗੱਲਬਾਤ, ਸਾਰੀ ਡਿਟੇਲ ਜਾਣਦੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਤੁਸੀਂ ਦੱਸੋ ਜੀ ਕੀ ਹਾਲ ਆ?
ਸਿਹਤਾਂ, ਘਰ ਪਰਿਵਾਰ ਸਾਜਨ ਬਾਈ ਠੀਕ ਆ?
ਹਾਂਜੀ ਹਾਂਜੀ, ਵਧੀਆ ਜੀ।
ਅੱਛਾ, ਇੱਕ ਵਾਰੀ ਨਾਮ ਤੇ ਐਡਰੈਸ ਦੱਸ ਦੇ ਮੈਨੂੰ ਵੀਰੇ।
ਮੇਰਾ ਪਿੰਡ ਲੌਕੇ ਕਲਾਂ ਜੀ, ਜੀਰਾ ਡਿਸਟ੍ਰਿਕਟ ਆ ਤੇ ਫਿਰੋਜ਼ਪੁਰ, ਤੇ ਨਾਂ ਆਪਣਾ ਸਾਜਨਪ੍ਰੀਤ ਸਿੰਘ ਆ ਜੀ।
ਜੀ ਜੀ। ਅੱਛਾ, ਨਾਮ ਕੀ ਸੀ ਵੀਰੇ ਆਪਣਾ? ਸਾਜਨਪ੍ਰੀਤ ਸਿੰਘ ਹੈ।
ਹਾਂਜੀ।
ਅੱਛਾ ਸਾਜਨਪ੍ਰੀਤ ਬਾਈ, ਕਿੰਨੇ ਚਿਰ ਤੋਂ ਇਸ ਕਿੱਤੇ ਦੇ ਨਾਲ ਜੁੜਿਆ ਵੀਰੇ?
ਮੈਂ ਡੇਢ ਸਾਲ ਤੋਂ ਜੁੜਿਆ ਹੋਇਆ ਇਸ ਕਿੱਤੇ ਦੇ ਨਾਲ।
ਠੀਕ ਆ। ਕਿੰਨਵੀਂ ਪੀੜ੍ਹੀ ਆ ਗਈ ਇਸ ਕਿੱਤੇ ਦੇ?
ਆਪਣੀ ਤੀਜੀ ਪੀੜ੍ਹੀ ਆਈ ਜੀ।
ਤੇ ਵੱਧ ਗਾਈਆਂ ਦਾ ਕੰਮ ਹੈ ਕਿ ਮਈਆਂ ਵੀ?
ਹਾਂਜੀ, ਵੱਧ ਗਾਈਆਂ ਦੇ ਕਰਦੇ ਆਪਾਂ, ਮਈਆਂ ਵੀ ਲੈ ਆਈ ਦੀਆਂ ਇੱਕ ਦੋ।
ਠੀਕ ਆ, ਵੀ ਮੈਂ ਤੇ ਘੱਟ ਫੋਕਸ ਆ, ਗਾਂ ਤੇ ਵੱਧ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਅੱਛਾ ਵੀਰੇ, ਅੱਜ ਗਾਵਾਂ ਚਾਰ ਆਪਣੇ ਕੋਲੇ ਹਨਾ?
ਹਾਂਜੀ ਹਾਂਜੀ।
ਆ ਪਹਿਲੇ ਨੰਬਰ ਤੇ ਜਿਹੜੀ ਗਾਂ ਆ ਵੀਰੇ, ਕਿੰਨਵਾਂ ਸੂਆ ਸੂੰਦੀ ਆ?
ਆ ਦੂਜਾ ਸੂਆ ਸੂੰਦੀ ਆ ਜੀ, ਗੱਭਣ ਆ ਜੀ।
ਦੂਜਾ ਸੂਆ ਸੂੰਦੀ ਆ। ਅੱਛਾ ਸਾਜਨ ਬਾਈ, ਕਿੰਨੇ ਦਿਨ ਪਏ ਆ ਇਹਦੇ ਹਜੇ?
ਹਾਂਜੀ, ਗੱਭਣ ਆ, ਤਿਆਰ ਹੀ ਆ ਜੀ। ਇਹਦੇ ਤਿੰਨ ਚਾਰ ਦਿਨ ਲੈ ਜਾਣੀ ਆ ਜੀ, ਇਹ ਢਿੱਲਾ ਢੁੱਲਾ ਬਹੁਤ ਆ, ਢਿੱਲਾ ਢੁੱਲਾ ਕੱਢ ਜਾਂਦਾ ਜੀ।
ਠੀਕ ਹੂੰ। ਇਹ ਦੁੱਧ ਦਾ ਰਿਕਾਰਡ ਕੀ ਰਿਹਾ ਬਾਈ ਇਹਦਾ?
ਇਹਦਾ ਪਹਿਲੇ ਸੂਆ ਜੀ ਵੀਹ ਬਾਈ ਲੀਟਰ ਦਾ ਰਿਹਾ ਵਾ।
ਠੀਕ ਆ ਬਾਈ, ਥਣ ਤੁਹਾਨੂੰ ਬਹੁਤ ਚੰਗਾ ਗਾਂ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ, ਥਣ ਬਹੁਤ ਚੰਗਾ ਜੀ।
ਹੂੰ। ਬਾਕੀ ਤੋਰ ਤਾਰ ਵੀ ਭਲਵਾਨਾਂ ਵਾਂਗੂ ਤੁਰਦੀ ਆ।
ਹਾਂਜੀ ਹਾਂਜੀ, ਵਧੀਆ ਤੁਰਦੀ ਆ ਜੀ।
ਹੂੰ। ਲੈ ਵੀ ਇੱਕ ਦਰਸ਼ਕ ਵੀਰੋ ਨੋਟ ਕਰਿਓ, ਉਹਦੇ ਪੱਖ ਜਰਸੀ ਦਾ ਵਾਧਾ, ਬੇਸ਼ੱਕ ਪ੍ਰਿੰਟ ਆ ਜਿਹੜਾ ਉਹ ਐਚ ਐਫ ਵਾਲਾ ਵਾ, ਪੇਟੋ ਇਹ ਜਰਸੀ ਦੇ ਪੈਦਾ ਹੋਈ ਹੋਊਗੀ। ਬਾਕੀ ਢਾਂਚਾ ਵਜੂਦ ਚੰਗਾ, ਦੁੱਧ ਟੋਰਾਂ ਨਾਲ ਇੱਕੀ ਬਾਈ ਕਿਲੋ ਦਈ ਜਾਊਗੀ, ਕਿਉਂਕਿ ਇਹਦੀ ਅਗਵਾਈ ਇਹਦਾ ਬਈ ਆਰਡਰ ਭਰਦਾ ਵਾ, ਇਹਦਾ ਲੇਵਾ ਭਰਦਾ ਵਾ। ਕਿਲੋ ਕਿਲੋ ਵਾਲਾ ਦਾ ਥਣ ਹੀ ਆ ਗਰਮ ਵਾਲੇ ਨੂੰ। ਵੇਖ ਤੁਸੀਂ ਇਸ ਚੀਜ਼ ਦੀ ਪਾਵਰ ਵਾਲਾ ਥਣ ਪੂਰਾ ਐਨ ਬੰਬ ਥਣ ਲੱਗਿਆ ਹੋਇਆ। ਅੱਛਾ ਸਾਜਨ ਬਾਈ, ਇਹਦਾ ਰੇਟ ਕੀ ਰਹੂਗਾ, ਡਿਮਾਂਡ ਕੀ ਰਹੂਗੀ?
ਇਹਦਾ ਜੀ ਸੱਤਰ ਹਜ਼ਾਰ ਰੁਪਇਆ ਰੇਟ ਰਹੂਗਾ ਜੀ।
ਸੱਤਰ ਹਜ਼ਾਰ ਰੁਪਿਆ ਡਿਮਾਂਡ ਆ, ਮਾਨਤਨ ਵਿੱਚੋਂ ਬਾਈ।
ਹਾਂਜੀ ਹਾਂਜੀ ਹਾਂਜੀ, ਮਾਨਤਾਨ ਕਰਦਾ ਜੀ ਆਪਾਂ ਵਿੱਚੋਂ।
ਠੀਕ ਆ ਵੀਰੇ।
ਹਾਂਜੀ
ਇਹ ਸਾਜਨ ਬਾਈ ਦੋ ਨੰਬਰ ਤੇ ਕਾਲੀ ਗਾਂ ਜਿਹੜੀ ਵੀਰੇ।
ਹਾਂਜੀ, ਆ ਵੀ ਗੱਭਣ ਹੈ ਜੀ, ਤਿਆਰ ਹੀ ਆ। ਇਹਦੇ ਦਿਨ ਲੈ ਜਾਣੇ ਇਹਨੇ ਦਸ ਬਾਰਾਂ ਦਿਨ ਲੈ ਜੂਗੀ।
ਅੱਛਾ, ਇਹ ਕਿੰਨੇ ਦਿਨ ਲੈ ਜੂ ਹਜੇ ਬਾਈ? ਲੈ ਜੂਗੇ ਨੇ ਹਨਾ।
ਹਾਂਜੀ ਹਾਂਜੀ।
ਇਹਦਾ ਸਾਜਨ ਬਾਈ ਕੀ ਰਿਕਾਰਡ ਆ?
ਇਹਨੇ ਪਹਿਲੇ ਲਈ- ਪਹਿਲੇ ਸੂਏ ਬਾਰਾਂ ਬਾਈ ਲੀਟਰ ਦੁੱਧ ਚੋਇਆ ਜੀ।
ਠੀਕ ਆ, ਬਾਈ ਲੀਟਰ ਹੈ,
ਹਾਂਜੀ ਹਾਂਜੀ, ਆ ਫਾਰਮ ਦੇ ਵਿੱਚੋਂ ਆਈ ਆ ਖੁੱਲੀ।
ਫਾਰਮ ਦੇ ਵਿੱਚੋਂ ਆਈ ਆ
ਹਾਂਜੀ, ਨੇ ਜੀ ਜੂ ਨਹੀਂ ਲਾਇਆ ਇਹ ਚੰਗੀ ਤਰ੍ਹਾਂ।
ਵੀ, ਖੁੱਲੀ ਆਈ ਹੈ ਹਨਾ।
ਹਾਂਜੀ ਹਾਂਜੀ, ਖੁੱਲੀ ਆਈ ਕਰਕੇ ਥੋੜ੍ਹਾ ਜਿਹਾ ਨਾ ਆਊਟ ਕਰਦੀ ਰੱਸੇ ਦੀ।
ਹੂੰ। ਹਾਂ, ਫਿਰ ਅਜੇ ਜੀ ਨਹੀਂ, ਅਜੇ ਮਤਲਬ ਰੱਸਾ ਪਾਇਆ, ਜਿੱਥੇ ਖੁੱਲੀ ਤੇ ਰੱਸਾ ਪੈ ਗਿਆ, ਬਹੁਤ ਫਰਕ ਆ।
ਹਾਂਜੀ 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 ਹਾਂਜੀ
ਅੱਛਾ ਵੀਰੇ, ਲੇਵਾ ਤਾਂ ਪੂਰਾ ਰਿਕਾਰਡ ਤੋੜ ਜੂਗੀ।
ਹਾਂਜੀ ਹਾਂਜੀ, ਤੋੜ ਜੂਗੀ।
ਹੂੰ, ਬਣੂਗੀ ਚੰਗੀ ਥੱਲੋਂ ਗਾ।
ਹਾਂਜੀ ਹਾਂਜੀ, ਦਿਨ ਲੈ ਜਾਣੇ ਇਹਨੇ ਬਾਰਾਂ ਜੇ।
ਅੱਛਾ, ਲੈ ਜੂਗੀ ਦਿਨ ਤਾਂ ਹਜੇ ਟੌਰਾਂ ਨੂੰ ਲੈ ਜੂ ਇਹਨੇ।
ਹਾਂਜੀ।
ਅੱਛਾ, ਇਹਦਾ ਰੇਟ ਕੀ ਰਹੂਗਾ ਸਾਜਨ ਵੀਰੇ?
ਇਹਦੇ ਵੀ ਸੱਤਰ ਹਜ਼ਾਰ ਰੁਪਈਆ ਜੀ।
ਸੱਤਰ ਹਜ਼ਾਰ ਰੁਪਏ ਮਾਨਤਾ ਵਿੱਚੋਂ ਵੀਰੇ।
ਹਾਂਜੀ ਹਾਂਜੀ, ਮਾਨਤਾਨ ਕਰਦਾ ਜੀ ਆਪਾਂ।
ਠੀਕ ਹੈ ਬਾਈ, ਠੀਕ ਹੈ ਵੀਰੇ।
ਹਾਂਜੀ।
ਅੱਛਾ ਸਾਜਨ ਬਾਈ, ਤਿੰਨ ਨੰਬਰ ਤੇ ਗਾਂ ਜਿਹੜੀ ਵੀਰੇ।
ਆਹ ਤਾਜ਼ੀ ਸੂਈ ਆ ਜੀ।
ਅੱਛਾ, ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ ਇਹਨੂੰ?
ਹਾਂਜੀ। ਇਹਨੂੰ ਚਾਰ ਦਿਨ ਹੋ ਗਏ ਸੂਈ ਨੂੰ ਜੀ।
ਚਾਰ ਦਿਨ ਹੋ ਗਏ। ਮਗਰ ਆ ਗਿਆ ਇਹਦੇ ਬੱਚਾ ਹਨਾ ਬਾਈ?
ਹਾਂਜੀ, ਮਗਰ ਵੱਛਾ ਹੀ ਹੈ ਜੀ।
ਆਹ ਲਾਲ ਡੱਬਾ ਬੱਚਾ ਇਹਦਾ ਮਗਰ।
ਹਾਂਜੀ ਹਾਂਜੀ, ਲਾਲ ਡੱਬਾ ਜਿਹੜਾ ਬੈਠਾ ਜੀ।
ਹਾਂ ਹਾਂ ਠੀਕ ਹੈ, ਬੈਠੇ ਦੋਵੇਂ ਹੀ ਆ ਹੁਣ।
ਹਾਂਜੀ
ਅੱਛਾ ਵੀਰੇ, ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਇਹਦੇ ਥੱਲੇ ਠੰਡਾ ਅੱਠ ਲੀਟਰ ਦੁੱਧ ਤਿਆਰ ਆ ਜੀ।
ਦੋਵਾਂ ਡੰਗਾਂ ਦਾ ਵੀ ਫਿਰ ਹਜੇ ਤਾਂ ਬੋਲਾ ਹੀ ਹੋਊਗਾ।
ਹਾਂਜੀ, ਦੋਵਾਂ ਡੰਗਾਂ ਦਾ ਹੈ, ਬੌਲਾ ਹੀ ਆ ਜੀ।
ਹੂੰ, ਦੁੱਧ ਤਾਂ ਦੇ ਜੂਗੀ ਪੰਦਰਾਂ ਸੋਲਾਂ ਕਿਲੋ ਹਨਾ ਵੀਰੇ?
ਹਾਂਜੀ, ਸ਼ਾਮ ਨੂੰ ਬਣ ਜਾਂਦੀ ਆ ਪੂਰੀ, ਦੇ ਜੂਗੀ ਆਰਾਮ ਨਾਲ, ਬਾਹਰ ਵੀ ਦੇ ਸਕਦੇ ਪੰਦਰਾਂ ਸੋਲਾਂ ਤੋਂ।
ਹੂੰ ਹੂੰ ਅੱਛਾ, ਚਵਾਈ ਚਵਾਈ ਚੰਗੀ ਲੱਗੀ ਆ ਬਾਈ?
ਹਾਂਜੀ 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 ਵਧੀਆ ਚਵਾਈ, ਨਾ ਕੋਈ ਭੂਰ ਛੱਟਾ ਜੀ, ਠੰਡੀ ਸੀਲ ਆ ਜੀ, ਜਿਵੇਂ ਮਰਜ਼ੀ ਬੈਠੇ ਬਹਿ ਜੇ ਬੱਚਾ।
ਠੀਕ ਆ, ਹਾਂ ਠੀਕ ਹੈ, ਠੀਕ ਆ, ਠੀਕ ਆ। ਸਾਈ ਨੇ ਇੱਕ ਥਣ ਦਾ ਫਰਕ ਜਿਹਾ ਲੱਗਦਾ ਜਿਵੇਂ ਛੋਟਾ ਵੱਡਾ,
ਨਹੀਂ ਨਹੀਂ, ਉਹ ਨਾ ਕਰ ਜਾਂਦੀ ਆ ਸਿੱਤਰ, ਧਾਰ ਦਾ ਨਹੀਂ ਫਰਕ ਹੈਗਾ ਜਮਾਂ ਵੀ, ਉਹ ਮੜੇ ਨਾਲ ਉਵੇਂ ਲੰਮਾ ਕਰ ਜਾਂਦੀ ਆ।
ਉਹਦੇ ਦੁੱਧ ਦਾ ਕੋਈ ਫਰਕ? ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ।
ਅੱਛਾ, ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਸੱਠ ਹਜ਼ਾਰ ਰੁਪਈਆ ਜੀ।
ਸੱਠ ਹਜ਼ਾਰ ਰੁਪਇਆ। ਲਾਡ ਪਿਆਰ ਇਹਦਾ ਵੀ ਹੋ ਜਾਊਗਾ।
ਹਾਂਜੀ ਹਾਂਜੀ ਕਰਦਾ ਜੀ, ਮਾਨਤਾਨ ਕਰਦਾ ਜੀ ਪੂਰਾ।
ਠੀਕ ਹੈ ਵੀਰੇ। ਚਾਰ ਨੰਬਰ ਤੇ ਜਿਹੜੀ ਗਾਂ ਬਾਈ,
ਹਾਂਜੀ, ਉਹ ਵੀ ਤਿਆਰ ਆ, ਦੂਜਾ ਸੂਈ ਆ ਤਾਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਆਏ ਚਾਰ ਪੰਜ ਪੰਜ ਦਿਨ ਹੋ ਗਏ ਸੂਈ ਨੂੰ ਇਹਨੂੰ।
ਮੈਂ ਇੱਕ ਦਿਨ ਦਾ ਹੀ ਫਰਕ ਆ ਇਹਨਾਂ ਦਾ।
ਹਾਂਜੀ, ਇੱਕ ਦਿਨ ਦਾ ਫਰਕ ਆ ਜੀ।
ਅੱਛਾ, ਇਹਦੇ ਮਗਰ ਵੀ ਬੱਚਾ ਹੀ ਆ।
ਹਾਂਜੀ, ਇਹਦੇ ਮਗਰ ਵੀ ਵੱਛਾ ਹੀ ਆ ਜੀ।
ਠੀਕ ਹੈ ਵੀਰੇ। ਅੱਛਾ, ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਇਹਦੇ ਥੱਲੇ ਜੀ ਬਾਰਾਂ ਲੀਟਰ ਦੁੱਧ ਤਿਆਰ ਆ ਜੀ ਠੰਡਾ।
ਐਨ ਕੰਡੇ ਵਾਲਾ ਹੈ।
ਹਾਂਜੀ ਹਾਂਜੀ, ਇਹਦੇ ਬੋਲ ਹੀ ਆ ਜੀ।
ਠੀਕ ਆ ਵੀਰੇ। ਇਹ ਵੀ ਦੁੱਧ ਇੰਨੇ ਦੇ ਜੂ ਸਤਾਰਾਂ ਅਠਾਰਾਂ ਹਨਾ?
ਹਾਂਜੀ ਹਾਂਜੀ, ਦੇ ਜੂਗੀ ਆਰਾਮ ਨਾਲ ਜੀ।
ਹੂੰ, ਸ਼ਾਮ ਨੂੰ ਚੰਗੀ ਬਣ ਜਾਂਦੀ ਹੋਣੀ ਹੈ ਨਾ ਬਾਈ?
ਹਾਂਜੀ ਹਾਂਜੀ, ਸ਼ਾਮ ਨੂੰ ਬਣ ਜਾਂਦੀ ਚੰਗੀ।
ਹਾਂ, ਅੱਧੇ ਦਿਨ ਤੇ ਵੀਡੀਓ ਆ ਮਿੱਤਰੋ, ਬਾਰਾਂ ਵੱਜ ਕੇ ਚੌਦਾਂ ਮਿੰਟ ਤੇ ਮੈਂ ਵੀਡੀਓ ਫਿਲਮਾ ਰਿਹਾ ਆਂਦੀ, ਉਸ ਹਿਸਾਬ ਤੇ ਜੱਜਮੈਂਟ ਕਰਨੀ ਆ ਤੁਸੀਂ।
ਹਾਂਜੀ ਹਾਂਜੀ ਹਾਂਜੀ
ਅਜੇ ਛੇ ਘੰਟੇ ਬਾਕੀ ਆ, ਕਿਉਂਕਿ ਆਪਾਂ ਛੇ ਸੱਤ ਦੇ ਕਰੀਬ ਜੇ ਚਵਾਈ ਕਰਦੇ ਹੁੰਦੇ ਆ ਤੇ।
ਹਾਂਜੀ ਹਾਂਜੀ, ਸੁਬਾਹ ਵੀ ਆਪਾਂ ਲੇਟ ਹੀ ਕਰਦੇ ਚਵਾਈ।
ਹੂੰ, ਅੱਛਾ ਬਾਈ, ਫਿਰ ਖਾਣ ਪੀਣ ਨੂੰ ਖੁੱਲੀਆਂ ਦੋਵੇਂ?
ਹਾਂਜੀ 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 ਖਾਣ ਪੀਣ ਨੂੰ ਵਧੀਆ ਖੁੱਲੀਆਂ ਵਾ, ਦਾਣਾ ਦੋਣਾ ਵਧੀਆ ਖਾਂਦੀਆਂ।
ਠੀਕ ਆ ਬਾਈ। ਅੱਛਾ, ਇਹਦਾ ਰੇਟ ਬਾਈ?
ਇਹਦਾ ਵੀ ਸੱਠ ਹਜ਼ਾਰ ਰੁਪਈਆ ਜੀ।
ਠੀਕ ਹੈ ਵੀਰੇ। ਅੱਛਾ, ਇੱਕ ਕੱਟਾ ਤੇਰੇ ਕੋਲੇ ਵੀਰੇ ਸਾਜਨ ਬਾਈ, ਇਹ ਕਿਹੜੇ ਸੀਮਨ ਦਾ ਬਾਈ?
ਹਾਂਜੀ ਹਾਂਜੀ। ਆ ਅੰਗ ਅਰਜਨ ਕੁੰਗੜ ਦਾ।
ਅਰਜਨ ਕੁੰਗੜ ਦਾ ਹੈ। ਠੀਕ ਆ।
ਹਾਂਜੀ
ਅੱਛਾ, ਇਹਦੀ ਕਿੰਨੀ ਉਮਰ ਆ ਬਾਈ?
ਹਾਂਜੀ ਇਹਦੀ ਬਾਈ ਮਹੀਨੇ ਉਮਰ ਆ ਜੀ।
ਇਹਦੀ ਉਮਰ ਕਿੰਨੀ ਆ ਵੀਰੇ? ਬਾਈ ਮਹੀਨੇ ਉਮਰ ਆ।
ਹਾਂਜੀ।
ਇੱਥੇ ਹੀ ਬੋਲੀ ਜਾਈ ਵੀਰੇ। ਅੱਛਾ ਸਾਜਨ ਬਾਈ, ਇਹਦਾ ਮਤਲਬ ਰਿਕਾਰਡ ਮਾਂ ਵਾਲੇ ਪੱਖ ਤੋਂ ਕੀ ਆ?
ਆ ਮਾਂ ਇਹਦੀ ਨਾ ਆਪਣੇ ਚਾਚੇ ਕੋਲ ਹੀ ਆ ਜੀ, ਇਹਦਾ ਸਤਾਰਾਂ ਅਠਾਰਾਂ ਲੀਟਰ ਦੁੱਧ ਦਿੰਦੀ ਪਈ ਆ।
ਠੀਕ ਆ, ਉਹ ਤਿਆਰ ਆ ਹੈ।
ਹਾਂਜੀ ਹਾਂਜੀ
ਕੋਈ ਚਵਾਈ ਕਰਕੇ ਵੀ ਖਰੀਦ ਸਕਦਾ ਉਹਨੂੰ?
ਹਾਂਜੀ ਹਾਂਜੀ ਖਰੀਦ ਸਕਦਾ ਜੀ।
ਠੀਕ ਆ। ਇਹਦਾ ਰੇਟ ਵੀਰੇ?
ਇਹਦਾ ਰੇਟ ਹੀ ਸੱਠ ਹਜ਼ਾਰ ਰੁਪਈਆ ਜੀ।
ਸੱਠ ਹਜ਼ਾਰ ਰੁਪਈਆ। ਠੀਕ ਆ ਬਾਈ।
ਹਾਂਜੀ।
ਲੈ ਮਿੱਤਰੋ, ਪਿਓ ਵਾਲੇ ਪੱਖ ਤੋਂ ਹੈਗਾ ਅਰਜਨ ਕੁੰਗੜ ਦਾ, ਮਾਂ ਵਾਲੇ ਪੱਖ ਤੋਂ ਹੈਗਾ ਸਤਾਰਾਂ ਅਠਾਰਾਂ ਕਿਲੋ ਦਾ ਰਿਕਾਰਡ ਦੁੱਧ ਦਾ। ਬਾਈ ਦੇ ਚਾਚੇ ਦੇ ਕੋਲੇ ਹੀ ਮੈਂ ਆ, ਤੁਸੀਂ ਚਵਾਈ ਕਰਕੇ ਵੀ ਜੇ ਕੱਟਾ ਲੈਣਾ ਤੇ ਲੈ ਸਕਦੇ ਆ, ਇਹ ਵੀ ਵੱਡੀ ਆਫਰ ਆ। ਅੱਛਾ, ਇੱਕ ਮੈਂ ਆ ਸਾਜਨ ਬਾਈ, ਉਹ ਕਿੰਨਵਾਂ ਸੂਆ ਸੁੰਦੀ ਹੈ ਵੀਰੇ?
ਉਹ ਚੌਥਾ ਕੁ ਸੂਆ ਜੀ।
ਚੌਥਾ ਸੂਆ ਸੂਣਾ ਉਹਨੇ ਹੈ।
ਹਾਂਜੀ ਹਾਂਜੀ, ਚੌਥਾ ਸੂਆ ਸੂਣਾ ਜੀ।
ਅੱਛਾ, ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਉਹ ਲੈ ਜੂਗੀ ਹਫ਼ਤਾ ਜੀ।
ਹਫ਼ਤਾ ਲੈ ਜੂਗੀ। ਐ ਸਾਜਨ ਬਾਈ, ਕੀ ਰਿਕਾਰਡ ਆ ਦੁੱਧ ਆਉਂਦਾ?
ਹਾਂਜੀ ਹਾਂਜੀ। ਉਹਨੇ ਪਹਿਲੇ ਦੂਜਾ ਮਗਰਲੇ ਸੂਏ ਜਿਹੜੇ ਬਾਰਾਂ ਲੀਟਰ ਦੁੱਧ ਦਿੱਤਾ ਜੀ।
ਮਗਲੇ ਸੂਏ ਬਾਰਾਂ ਲੀਟਰ ਹੈ, ਹਜੇ ਤਾਂ ਲੈ ਜੂਗੀ ਦਿਨ ਤਾਂ ਬਣ ਜੂ ਥੱਲੋਂ ਚੰਗਾ।
ਹਾਂਜੀ ਹਾਂਜੀ ਹਾਂਜੀ, ਡੇਢ ਲੈ ਜਿਹੜੇ ਅੱਠ ਤੋਂ ਦਸ ਵੀ ਲੈ ਸਕਦੇ ਦਿਨ।
ਹੂੰ ਹੂੰ ਅੱਛਾ, ਇਹਦਾ ਰੇਟ ਸਾਜਨ ਬਾਈ ਕੀ ਰਹੂਗਾ ਵੀਰੇ?
ਹਾਂਜੀ। ਇਹਦਾ ਨੱਬੇ ਹਜ਼ਾਰ ਰੁਪਈਆ ਜੀ।
ਨੱਬੇ ਹਜ਼ਾਰ ਰੁਪਏ ਮਾਨਤਾਨ ਵਿੱਚੋਂ ਵੀਰੇ।
ਹਾਂਜੀ, ਮਾਨਤਾਨ ਕਰ ਦਾਂਗੇ ਵਿੱਚੋਂ ਆਪਾਂ।
ਠੀਕ ਹੈ ਬਾਈ। ਲੈ ਮਿੱਤਰੋ, ਚੌਥਾ ਸੂਆ ਮੈਂ ਸੁਣਦੀ ਆ, ਹਜੇ ਅੱਠ ਤੋਂ ਦਸ ਦਿਨ ਦੀ ਕੱਚੀ ਆ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ ਜਿੰਨੀ ਹੈਗੀ।
ਹਾਂਜੀ ਹਾਂਜੀ
ਹਜੇ ਮੈਂ ਨੇ ਲੈ ਜਾਣੇ ਦਿਨ, ਬਣਦੀ ਬਣਾਉਂਦੀ ਨੇ ਉਹਦੇ ਦਸ ਤਾਂ ਟੌਰਾਂ ਨਾਲ ਕੱਢੂਗੀ, ਕਿਉਂਕਿ ਮੈਂ ਹਜੇ ਉੱਤੋਂ ਢਿੱਲੀ ਨਹੀਂ ਹੋਈ ਪੂਰਾ ਵੀ। ਤੇ ਰੇਟ ਆ ਜਿਹੜਾ ਇਹਦਾ ਨੱਬੇ ਹਜ਼ਾਰ ਰੁਪਈਆ, ਮਾਨਤਾਨ ਹੋ ਜਾਊਗਾ ਵਿੱਚੋਂ।
ਹਾਂਜੀ ਹਾਂਜੀ ਮਾਨਤਾਨ ਕਰ ਦਾਂਗੇ ਜੀ।
ਅੱਛਾ ਸਾਜਨ ਬਾਈ, ਨੰਬਰ ਸਾਂਝਾ ਕਰੀ ਇੱਕ ਵਾਰੀ ਵੀਰੇ,
ਮੇਰਾ ਨੰਬਰ ਜੀ ਅਠਾਸੀ ਸੱਤ ਇੱਕੀ ਪਚਾਨਵੇਂ ਨੌ ਅੱਸੀ, ਅਠਾਸੀ ਸੱਤ ਇੱਕੀ ਪਚਾਨਵੇਂ ਨੌ ਅੱਸੀ।
ਇੱਕ ਵਾਰੀ ਹੋਰ ਬੋਲ ਦਿਓ। ਅਠਾਸੀ ਸੱਤ ਇੱਕੀ ਪਚਾਨਵੇਂ ਨੌ ਅੱਸੀ, ਅਠਾਸੀ ਸੱਤ ਇੱਕੀ ਪਚਾਨਵੇਂ ਨੌ ਅੱਸੀ ਬਾਈ ਦਾ ਨੰਬਰ ਆ।
ਹਾਂਜੀ।
ਪਿੰਡ ਹੈਗਾ ਬਾਈ ਲੌਕੇ ਕਲਾਂ ਤੇ ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਫਿਰੋਜ਼ਪੁਰ। ਤੇ ਮਿੱਤਰੋ, ਪਿੰਡ ਤੁਹਾਨੂੰ ਦੱਸਿਆ ਹੀ ਹੋਇਆ ਵੀ ਪਿਸਟਲ ਸਾਹਣ ਵਾਲਾ, ਸਮੁੰਦਰ ਸਾਹਣ ਵਾਲਾ, ਗੋਰੇ ਵੀਰ ਵਾਲਾ, ਉਹ ਤੀ ਪਹਿਲਾ ਪਿੰਡ ਆਉਂਦਾ ਤੇ ਉਦੋਂ ਬਾਅਦ ਚੱਬੇ ਪਿੰਡ ਆ ਜਾਂਦਾ, ਚੱਬੇ ਤੋਂ ਬਾਅਦ ਤੀਜਾ ਪਿੰਡ ਆ ਜਿਹੜਾ ਉਹ ਲੌਕੇ ਕਲਾਂ ਪਿੰਡ ਆਉਂਦਾ, ਤੇ ਜਿੱਥੇ ਵੀਰ ਦਾ ਕੰਮ ਆ ਵਪਾਰ ਦਾ। ਤੀਜੀ ਪੀੜ੍ਹੀ ਆ, ਵੱਡਾ ਨਾਮ ਆ ਵਪਾਰ ਲੈਣ ਦੇ ਵਿੱਚ। ਇਹ ਸੀ ਗੱਲਾਂ ਬਾਤਾਂ, ਇਹ ਸੀ ਡਿਟੇਲ ਬਾਈ। ਅਗਲੀ ਕਾਰਵਾਈ ਤੁਹਾਡੇ ਹੱਥ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ।